ਕਦੇ-ਕਦੇ ਬੰਦੇ ਤੇ ਉਸ ਦੀ ਜਿੱਦ ਇੰਨੀ ਭਾਰੀ ਪੈ ਜਾਂਦੀ ਹੈ ਕਿ ਉਸ ਨੂੰ ਆਪਣੀ ਜ਼ਿੱਦ ਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ। ਐਦਾਂ ਹੀ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਅਮਰੋਹਾ ਦੇ ਵਿੱਚ ਵਿਆਹ ਹੁੰਦਾ ਹੈ। ਵਿਆਹ ਦੇ ਵਿੱਚ ਮੇਰਠ ਤੋਂ ਇੱਕ ਪਰਿਵਾਰ ਸ਼ਾਮਲ ਹੁੰਦਾ ਹੈ ਤੇ ਉਹਨਾਂ ਦਾ ਇੱਕ ਮੁੰਡਾ ਸੀ। ਮੁੰਡਾ ਵਿਆਹ ਦੇ ਵਿੱਚ ਇੱਕ ਕੁੜੀ ਨੂੰ ਪਸੰਦ ਕਰ ਲੈਂਦਾ ਹੈ ਤੇ ਆਪਣੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਮੈਂ ਇਸ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ। ਪਰ ਮਾਂ-ਬਾਪ ਕਹਿੰਦੇ ਨੇ ਕਿ ਇਹ ਤਾਂ ਤੇਰੇ ਮਾਮੇ ਦੀ ਕੁੜੀ ਹੈ। ਜਦੋਂ ਕੁੜੀ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਕੁੜੀ ਵੀ ਗੁੱਸੇ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤਾਂ ਉਸ ਦੀ ਸ਼ਕਲ ਦੇਖਣੀ ਵੀ ਪਸੰਦ ਨਹੀਂ ਕਰਦੀ। ਪਰ ਮੁੰਡਾ ਜਿੱਦ ਤੇ ਅੜ ਜਾਂਦਾ ਹੈ ਕਿ ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਹੀ ਕਰਵਾਉਣਾ, ਚਾਹੇ ਜੋ ਮਰਜ਼ੀ ਹੋ ਜੇ। ਆਖਰ ਮਾਂ-ਬਾਪ ਉਸ ਦਾ ਵਿਆਹ ਉਸ ਦੇ ਮਾਮੇ ਦੀ ਕੁੜੀ ਦੇ ਨਾਲ ਕਰਵਾ ਦਿੰਦੇ ਨੇ। ਵਿਆਹ ਬੜੀ ਧੂਮ-ਧਾਮ ਦੇ ਨਾਲ ਹੁੰਦਾ ਹੈ। ਵਿਆਹ ਤੋਂ ਬਾਅਦ ਸੁਹਾਗ ਰਾਤ ਨੂੰ ਮੁੰਡਾ ਕੁੜੀ ਨੂੰ ਪੁੱਛਦਾ ਹੈ ਕਿ ਤੇਰੇ ਪਿਤਾ ਨੇ ਇਸ ਵਿਆਹ ਦੇ ਉੱਤੇ ਕਿੰਨੇ ਕੁ ਰੁਪਏ ਖਰਚ ਕੀਤੇ ਹੋਣਗੇ? ਤਾਂ ਕੁੜੀ ਸੁਭਾਵਿਕ ਹੀ ਕਹਿ ਦਿੰਦੀ ਹੈ ਕਿ ਮੈਨੂੰ ਲੱਗਦਾ 25 ਕੁ ਲੱਖ ਰੁਪਈਆ ਤਾਂ ਇਸ ਵਿਆਹ ਉੱਤੇ ਖਰਚ ਹੋ ਗਿਆ ਹੋਊਗਾ। ਤਾਂ ਮੁੰਡੇ ਨੇ ਜੋ ਉਸ ਤੋਂ ਬਾਅਦ ਕੁੜੀ ਨੂੰ ਕਿਹਾ, ਉਹ ਸੁਣ ਕੇ ਕੁੜੀ ਵੀ ਹੈਰਾਨ ਹੋ ਗਈ। ਮੁੰਡੇ ਨੇ ਕਿਹਾ ਕਿ ਮੈਂ ਤਾਂ ਸਿਰਫ ਤੇਰੀ ਜਿੱਦ ਭੰਨਣੀ ਸੀ, ਤੇਰੀ ਅੜ ਭੰਨਣੀ ਸੀ, ਇਸ ਲਈ ਸਵੇਰੇ ਤੂੰ 25 ਲੱਖ ਰੁਪਈਆ ਲੈ ਕੇ ਮੇਰੇ ਘਰੋਂ ਚਲੀ ਜਾ, ਮੈਂ ਤੈਨੂੰ ਤਲਾਕ ਦੇਵਾਂਗਾ। ਹੋਇਆ ਵੀ ਉਦਾਂ ਹੀ। ਉਸ ਮੁੰਡੇ ਨੇ 25 ਲੱਖ ਰੁਪਈਆ ਦੇ ਕੇ ਕੁੜੀ ਨੂੰ ਆਪਣੇ ਘਰੋਂ ਕੱਢ ਦਿੱਤਾ, ਜਾਣੀ ਤਲਾਕ ਦੇ ਦਿੱਤਾ। ਤੇ ਉਸ ਤੋਂ ਬਾਅਦ ਕੁੜੀ ਨੇ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਵਾਇਆ। ਇਹ ਗੱਲ 2015 ਦੀ ਸੀ ਤੇ ਹੁਣ 2024 ਹੈ। ਉਹ ਕੁੜੀ ਨੇ ਵਿਆਹ ਨਹੀਂ ਕਰਵਾਇਆ। ਜੇ ਕੋਈ ਉਸ ਨਾਲ ਵਿਆਹ ਕਰਵਾਉਣ ਦੀ ਗੱਲ ਵੀ ਕਰਦਾ, ਵਿਆਹ ਦੀ ਗੱਲ ਵੀ ਕਰਦਾ, ਤਾਂ ਉਹ ਕੁੜੀ ਚਿੜ ਜਾਂਦੀ। ਅੱਜ ਦੀ ਸੱਚੀ ਘਟਨਾ ਵੀ ਕੁਛ ਐਦਾਂ ਦੀ ਹੈ। pati patni ਜਿੱਦ ਕਾਰਨ ਇੱਕ ਦੂਜੇ ਤੋਂ ਅਲੱਗ ਹੋ ਜਾਂਦੇ ਨੇ, ਪਰ ਜਦੋਂ ਉਸ ਤੋਂ ਬਾਅਦ ਉਹ ਮਿਲਦੇ ਨੇ ਤਾਂ ਉਹਨਾਂ ਦੇ ਮਿਲਣ ਦਾ ਚਰਚਾ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਖੂਬ ਹੁੰਦਾ ਹੈ ਤੇ ਲੋਕ ਵੀ ਉਹਨਾਂ ਦੀ ਗੱਲ ਸੁਣ ਕੇ, ਉਹਨਾਂ ਦੀ ਕਹਾਣੀ ਸੁਣ ਕੇ, ਉਹਨਾਂ ਨੂੰ ਦੇਖ ਕੇ ਇਹ ਕਹਿੰਦੇ ਨੇ ਕਿ ਇਨਸਾਨ ਹੋਣ ਤਾਂ ਐਦਾਂ ਦੇ ਹੋਣ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਰਾਮਪੁਰ ਦੀ। ਇੱਥੇ ਇੱਕ ਵਿਆਹ ਸਮਾਗਮ ਸੀ, ਉਸ ਵਿੱਚ ਲੋਕ ਬੜੇ ਖੁਸ਼ ਸੀ, ਖਾ ਪੀ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ ਤੇ ਇਸ ਵਿਆਹ ਦੇ ਵਿੱਚ ਇੱਕ 42 ਸਾਲਾ ਔਰਤ ਸ਼ਾਮਲ ਹੋਈ ਜਿਸ ਦਾ ਨਾਂ ਹੋਮਾ ਸੀ। ਉਹ ਖਾਣਾ ਖਾ ਰਹੀ ਸੀ। ਖਾਣਾ ਖਾਂਦੇ ਖਾਂਦੇ ਜਦੋਂ ਉਸ ਦੀ ਨਜ਼ਰ ਸਾਹਮਣੇ ਪਈ ਤਾਂ ਉਹ ਉੱਥੇ ਹੀ ਬੁੱਤ ਬਣ ਕੇ ਖੜ੍ਹ ਗਈ। ਬੁਰਕੀ ਉਸ ਦੇ ਹੱਥ ਵਿੱਚ ਹੀ ਰਹਿ ਗਈ, ਕਿਉਂਕਿ ਉਸ ਦੇ ਸਾਹਮਣੇ ਇੱਕ ਬੰਦਾ ਖੜ੍ਹਾ ਸੀ। ਉਸ ਬੰਦੇ ਨੇ ਵੀ ਜਦੋਂ ਹੋਮਾ ਨੂੰ ਦੇਖਿਆ ਤਾਂ ਉਹ ਵੀ ਬਿਨਾਂ ਕੁਝ ਕਹੇ ਉਸ ਵੱਲ ਦੇਖਦਾ ਰਿਹਾ। ਹੁਣ ਇੱਕ ਦੂਜੇ ਵੱਲ ਟਿਕਟਿਕੀ ਲਗਾ ਕੇ ਦੇਖ ਰਹੇ ਸੀ ਤੇ ਉਸ ਔਰਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਰਹੇ ਸੀ। ਇੰਨੇ ਨੂੰ ਉਸ ਔਰਤ ਦੀ ਮਾਂ ਆਉਂਦੀ ਹੈ ਤੇ ਉਹ ਵੀ ਜਦੋਂ ਉਸ ਔਰਤ ਦੇ ਕੋਲ ਆ ਕੇ ਉਸ ਬੰਦੇ ਵੱਲ ਦੇਖਦੀ ਹੈ ਤਾਂ ਮਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਡਿੱਗਣ ਲੱਗ ਜਾਂਦੇ ਨੇ। ਹੁਣ ਘੰਟਾ ਬੀਤ ਜਾਂਦਾ ਹੈ ਤੇ ਲੋਕ ਵੀ ਹੁਣ ਇਹਨਾਂ ਦੇ ਵੱਲ ਦੇਖ ਰਹੇ ਸੀ। ਸਭ ਦਾ ਧਿਆਨ ਇਹਨਾਂ ਦੋਨਾਂ ਵੱਲ ਸੀ। ਇਹ ਕੁਰਸੀਆਂ ਤੇ ਬੈਠ ਜਾਂਦੇ ਨੇ, ਪਰ ਫੇਰ ਵੀ ਇਹਨਾਂ ਦਾ ਧਿਆਨ ਇੱਕ ਦੂਜੇ ਵੱਲ ਹੁੰਦਾ ਹੈ। ਤੇ ਹੁਣ ਹੋਮਾ ਨੂੰ ਰਿਸ਼ਤੇਦਾਰ ਕਹਿੰਦੇ ਨੇ ਕਿ ਤੂੰ ਚੁੱਪ ਕਰ ਜਾ, ਪਾਣੀ ਪੀ ਲੈ। ਪਾਣੀ ਪਿਆਇਆ ਜਾਂਦਾ ਹੈ ਤੇ ਉਹ ਬੰਦਾ ਵੀ ਬੈਠਾ ਹੁੰਦਾ ਤੇ ਸੋਚ ਰਿਹਾ ਹੁੰਦਾ ਹੈ ਕਿ ਹੋਮਾ ਕਿੰਨੀ ਬਦਲ ਗਈ, ਪਹਿਲਾਂ ਇਹ ਕਿੰਨੀ ਸੋਹਣੀ ਹੁੰਦੀ ਸੀ, ਹੁਣ ਤਾਂ ਇਹ ਸੁੱਕ ਗਈ, ਹੁਣ ਤਾਂ ਇਹ ਬਹੁਤ ਕਮਜ਼ੋਰ ਹੋ ਗਈ। ਤੇ ਹੋਮਾ ਵੀ ਸੋਚ ਰਹੀ ਸੀ ਕਿ ਇਹ ਕਿੰਨਾ ਹੈਂਡਸਮ ਹੁੰਦਾ ਸੀ, ਕਿੰਨਾ ਸੋਹਣਾ ਹੁੰਦਾ ਸੀ ਤੇ ਇਸ ਉੱਪਰ ਵੀ ਬੁਢਾਪਾ ਨਜ਼ਰ ਆਉਣ ਲੱਗ ਗਿਆ, ਕਿਉਂਕਿ ਉਹ ਬੰਦਾ ਤਕਰੀਬਨ 45 ਸਾਲਾਂ ਦਾ ਸੀ। ਇਹ ਬਿਨਾਂ ਕੁਝ ਕਹੇ ਇੱਕ ਦੂਜੇ ਦੇ ਨੰਬਰ ਲੈ ਲੈਂਦੇ ਆ। ਗੱਲ ਹੈ 2-3 ਜੂਨ ਦੀ ਰਾਤ ਦੀ, ਯਾਨੀ 2024 ਦੀ। ਤੇ ਉਸ ਤੋਂ ਬਾਅਦ ਇਹ ਦੋਨੋਂ ਆਪਣੇ ਆਪਣੇ ਘਰੇ ਚਲੇ ਜਾਂਦੇ ਨੇ। ਦਰਅਸਲ ਗੱਲ ਸ਼ੁਰੂ ਹੁੰਦੀ ਹੈ 2004 ਤੋਂ। ਰਾਮਪੁਰ ਦੇ ਥਾਣਾ ਆਜ਼ਿਮ ਨਗਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਮੁੰਡਾ ਆਸਿਫ ਅਲੀ, ਉਸ ਦਾ ਵਿਆਹ ਹੁੰਦਾ ਗਾ ਰਾਮਪੁਰ ਦੀ ਰਹਿਣ ਵਾਲੀ ਹੋਮਾ ਦੇ ਨਾਲ। ਹੋਮਾ ਸ਼ਹਿਰ ਦੀ ਰਹਿਣ ਵਾਲੀ ਸੀ ਤੇ ਆਸਿਫ ਪਿੰਡ ਵਿੱਚ ਰਹਿਣ ਵਾਲਾ ਸੀ। ਹੋਮਾ ਹੁਣ ਪੇਂਡੂ ਵਾਤਾਵਰਨ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਨਹੀਂ ਕਰ ਪਾ ਰਹੀ ਸੀ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜ੍ਹਾ ਥੋੜ੍ਹਾ ਝਗੜਾ ਹੋਣ ਲੱਗਾ, ਜਾਣੀ ਇੱਕ ਦੂਜੇ ਨਾਲ ਇਹਨਾਂ ਦੀ ਤਕਰਾਰ ਹੁੰਦੀ ਰਹਿੰਦੀ। ਸਮਾਂ ਲੰਘਦਾ ਗਿਆ ਤੇ ਇਹਨਾਂ ਦੇ ਰਿਸ਼ਤੇ ਦੇ ਵਿੱਚ ਖਟਾਸ ਪੈਂਦੀ ਰਹੀ। ਹੁਣ ਸਾਲ 2012 ਆ ਜਾਂਦਾ ਤੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਣ ਲੱਗਦਾ ਹੈ। ਇਸ ਦੌਰਾਨ 2004 ਤੋਂ ਲੈ ਕੇ 2012 ਦੇ ਵਿੱਚ, ਇਸ ਦੌਰਾਨ ਇਹਨਾਂ ਕੋਲ 4 ਬੱਚੇ ਵੀ ਪੈਦਾ ਹੁੰਦੇ ਨੇ, ਜਿਸ ਵਿੱਚ 3 ਕੁੜੀਆਂ ਤੇ ਇੱਕ ਮੁੰਡਾ ਹੁੰਦਾ ਹੈ।
ਜਦੋਂ ਹੁਣ ਲੱਗਿਆ ਕਿ ਇਹਨਾਂ ਦਾ ਰਿਸ਼ਤਾ ਨਹੀਂ ਨਿਭਣਾ, ਤਾਂ ਫਿਰ ਪਰਿਵਾਰ ਵਾਲਿਆਂ ਨੇ ਸੋਚਿਆ ਕਿ ਇਹਨਾਂ ਦਾ ਤਲਾਕ ਕਰਵਾ ਦਿੱਤਾ ਜਾਵੇ। ਇਹਨਾਂ ਦਾ ਰਜ਼ਾਮੰਦੀ ਦੇ ਨਾਲ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਤਿੰਨ ਬੱਚੇ ਆਸਿਫ ਕੋਲ ਰਹਿੰਦੇ ਨੇ, ਦੋ ਕੁੜੀਆਂ ਤੇ ਇੱਕ ਮੁੰਡਾ। ਹੋਮਾ ਦੇ ਕੋਲ ਇੱਕ ਕੁੜੀ ਰਹਿੰਦੀ ਹੈ। ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਨਾ ਕਦੇ ਮਿਲੇ, ਨਾ ਇਹਨਾਂ ਦੀ ਕਦੇ ਗੱਲ ਹੋਈ। ਇਹਨਾਂ ਦਾ ਇੱਕ ਦੂਜੇ ਨਾਲ ਬਿਲਕੁਲ ਨਾਤਾ ਟੁੱਟ ਗਿਆ। ਪਰ 2-3 ਜੂਨ 2024 ਦੀ ਰਾਤ ਨੂੰ ਇਹ ਅਚਾਨਕ ਇੱਕ ਵਿਆਹ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਜਦੋਂ ਇੱਕ ਦੂਜੇ ਨੂੰ ਦੇਖਦੇ ਨੇ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਉਹੀ ਪਿਛਲੀ ਰੀਲ ਘੁੰਮਦੀ ਹੈ ਕਿ ਕਿਵੇਂ ਕਿਵੇਂ ਹੋਇਆ ਸੀ, ਤੇ ਇੱਕ ਦੂਜੇ ਨੂੰ ਦੇਖ ਕੇ ਇਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਹੁਣ ਕਿੰਨਾ ਫਰਕ ਪੈ ਗਿਆ, ਪਹਿਲਾਂ ਇਹ ਕਿੰਨਾ ਸੋਹਣਾ ਸੀ ਜਾਂ ਇਹ ਕਿੰਨੀ ਸੋਹਣੀ ਸੀ, ਹੁਣ ਬੁਢਾਪਾ ਇਸ ਉੱਤੇ ਨਜ਼ਰ ਆਉਣ ਲੱਗ ਗਿਆ। ਇਸ ਵਿਆਹ ਦੇ ਵਿੱਚ ਇੱਕ ਦੂਜੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ, ਸਿਰਫ ਇੱਕ ਦੂਜੇ ਦਾ ਨੰਬਰ ਲੈ ਲੈਂਦੇ ਆ। ਨੰਬਰ ਲੈਣ ਤੋਂ ਬਾਅਦ ਦੋਨੋਂ ਇੱਕ ਦੂਜੇ ਨੂੰ ਇਹੀ ਮੈਸੇਜ ਕਰਦੇ ਆ ਕਿ ਹੋ ਸਕੇ ਤਾਂ ਮੈਨੂੰ ਮਾਫ ਕਰ ਦੇਵੀਂ। ਇਸ ਤੋਂ ਬਾਅਦ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਤੇ ਦੁਬਾਰਾ ਤੋਂ ਇੱਕ ਦੂਜੇ ਦੇ ਕਰੀਬ ਆਉਂਦੇ ਨੇ ਤੇ ਹੁਣ ਇਹ ਸੋਚਦੇ ਨੇ ਕਿ ਆਪਾਂ ਦੁਬਾਰਾ ਵਿਆਹ ਕਰਵਾ ਲਈਏ। ਫਿਰ ਪਰਿਵਾਰ ਵਾਲਿਆਂ ਨੂੰ ਵਿੱਚ ਲੈ ਕੇ ਪਰਿਵਾਰ ਵਾਲਿਆਂ ਦੀ ਸਹਿਮਤੀ ਦੇ ਨਾਲ 8 ਜੂਨ 2024 ਨੂੰ ਇਹ ਦੁਬਾਰਾ ਤੋਂ ਵਿਆਹ ਕਰਵਾ ਲੈਂਦੇ ਨੇ, ਉਵੇਂ ਰੀਤੀ ਰਿਵਾਜਾਂ ਦੇ ਨਾਲ, ਧੂਮ-ਧਾਮ ਦੇ ਨਾਲ। ਹੁਣ ਚਾਰੋਂ ਬੱਚੇ ਵੀ ਇਕੱਠੇ ਹੋ ਗਏ ਸੀ ਤੇ ਇਹ pati patni ਵੀ ਇਕੱਠੇ ਹੋ ਗਏ ਸੀ। ਬੱਚੇ ਮਾਂ ਨੂੰ ਪਹਿਚਾਨ ਨਹੀਂ ਰਹੇ ਸੀ, ਨਾ ਹੀ ਜੋ ਮਾਂ ਦੇ ਕੋਲ ਇੱਕ ਬੱਚਾ ਸੀ, ਉਹ ਲੜਕੀ ਸੀ, ਉਹ ਆਪਣੇ ਪਿਤਾ ਨੂੰ ਪਹਿਚਾਨ ਰਹੀ ਸੀ, ਤੇ ਨਾ ਹੀ ਜੋ ਪਿਤਾ ਕੋਲ ਤਿੰਨ ਬੱਚੇ ਸੀ ਉਹ ਆਪਣੀ ਮਾਂ ਨੂੰ ਪਹਿਚਾਨ ਰਹੇ ਸੀ। ਪਰ ਹੁਣ ਇਹ ਚਾਰੋਂ ਬੱਚੇ ਵੀ ਇਕੱਠੇ ਹੋ ਗਏ ਤੇ ਮਾਂ ਬਾਪ ਵੀ ਇਕੱਠੇ ਹੋ ਗਏ ਤੇ ਇਹਨਾਂ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਗਈ। ਜੋ ਵੀ ਇਸ ਗੱਲ ਨੂੰ ਸੁਣਦਾ ਸੀ, ਜੋ ਵੀ ਇਹ ਸ਼ਾਦੀ ਦੇ ਵਿੱਚ, ਇਹ ਵਿਆਹ ਦੇ ਵਿੱਚ ਸ਼ਰੀਕ ਹੋਏ, ਉਹ ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ ਤੇ ਹੁਣ pati patni ਵੀ ਖੁਸ਼ ਵੀ ਸੀ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਖੁਸ਼ੀ ਦੇ ਹੰਝੂ ਸੀ ਕਿ ਚਲੋ ਦੇਰ ਆਏ ਦਰੁਸਤ ਆਏ, ਅਸੀਂ ਦੁਬਾਰਾ ਤੋਂ ਇੱਕ ਹੋ ਗਏ। ਸੋ ਇਹ ਜਿਹੜੀ ਕਹਾਣੀ ਸੀ, ਇਹ ਕਹਾਣੀ ਮੇਰੇ ਦਿਲ ਨੂੰ ਬੜੀ ਵਧੀਆ ਲੱਗੀ, ਇਸ ਲਈ ਮੈਂ ਸੋਚਿਆ ਕਿ ਤੁਹਾਡੇ ਰੂਬਰੂ ਕੀਤੀ ਜਾਵੇ, ਕਿਉਂਕਿ ਰਿਸ਼ਤੇ ਟੁੱਟਣ ਦੀਆਂ ਕਹਾਣੀਆਂ ਤਾਂ ਬੜੀਆਂ ਹੀ ਨੇ।
ਉੱਦਾਂ ਦੀਆਂ ਘਟਨਾਵਾਂ ਤਾਂ ਬੜੀਆਂ ਹੀ ਹੁੰਦੀਆਂ ਨੇ, ਪਰ ਐਦਾਂ ਦੀ ਘਟਨਾ, ਐਦਾਂ ਦੀ ਚੰਗੀ ਘਟਨਾ ਸਮਾਜ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਪਰ ਇਹ ਘਟਨਾ ਜਦੋਂ ਮੇਰੇ ਸਾਹਮਣੇ ਆਈ ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਇਹ ਸਾਂਝੀ ਕੀਤੀ ਜਾਵੇ। ਇਹ ਘਟਨਾ ਆਜ ਤੱਕ ਦੇ ਇੱਕ ਪੱਤਰਕਾਰ, ਜਿਸ ਦਾ ਨਾਮ ਅਮੀਰ ਖਾਨ ਹੈ, ਉਸ ਨੇ ਕਵਰ ਕੀਤੀ ਤੇ ਉਸ ਨੇ ਇਹ ਚੈਨਲ ਤੇ ਵੀ ਚਲਾਈ ਤੇ ਮੈਂ ਵੀ ਸੋਚਿਆ ਕਿ ਮੈਂ ਵੀ ਆਪਣੇ ਦਰਸ਼ਕਾਂ ਦੇ ਨਾਲ ਇਹ ਬੜੀ ਪਿਆਰੀ ਘਟਨਾ ਨੂੰ ਸ਼ੇਅਰ ਕਰਾਂ, ਦਰਸ਼ਕਾਂ ਦੇ ਰੂਬਰੂ ਕਰਾਂ। ਸੋ ਦੋਸਤੋ, ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਦੱਸਣਾ ਕਿ ਆਪਣੇ ਸਮਾਜ ਦੇ ਵਿੱਚ ਜਿੱਥੇ ਮਾੜਾ ਹੋ ਰਿਹਾ, ਉੱਥੇ ਇੱਦਾਂ ਦੀਆਂ ਚੰਗੀਆਂ ਘਟਨਾਵਾਂ ਵੀ ਹੋ ਰਹੀਆਂ, ਚੰਗੀਆਂ ਗੱਲਾਂ ਵੀ ਹੋ ਰਹੀਆਂ। ਕਿਵੇਂ ਇੱਕ pati patni 2012 ਦੇ ਵਿਛੜੇ ਹੋਏ, 2012 ਦਾ ਤਲਾਕ ਹੋਇਆ ਹੋਇਆ ਤੇ 12 ਸਾਲ ਬਾਅਦ 2024 'ਚ ਫੇਰ ਇੱਕ ਹੋ ਗਏ। ਉਹਨਾਂ ਦੇ ਬੱਚਿਆਂ ਦਾ ਭਵਿੱਖ ਬਣ ਗਿਆ ਤੇ ਉਹਨਾਂ ਦੀ ਵੀ ਜ਼ਿੰਦਗੀ ਸੰਵਰ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।